ਸੋ ਹਾਂਜੀ ਬਈ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਆਏ ਹਾਂ ਜੀ ਮੌੜ ਮੰਡੀ, ਬੱਕਰੀਆਂ ਦੀ ਮੰਡੀ ਤੇ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਮੰਡੀ ਦੇ ਵਿੱਚ ਕਿਹੜੇ ਕਿਹੜੇ ਜਾਨਵਰ ਆਏ ਆ। ਬਹੁਤ ਜ਼ਿਆਦਾ ਮੰਡੀ ਭਰਦੀ ਆ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਬੀਟਲ ਬੱਕਰੀਆਂ, ਬੀਟਲ, ਦੇਸੀ, ਸਾਰੇ ਨਸਲਾਂ ਦੀਆਂ ਬੱਕਰੀਆਂ ਜਿਹੜੀਆਂ ਆਉਂਦੀਆਂ ਮੰਡੀ ਦੇ ਵਿੱਚ। ਤੁਸੀਂ ਆਪ ਚੈੱਕ ਕਰ ਸਕਦੇ ਹੋ ਕੁਆਲਿਟੀ ਵਗੈਰਾ। ਤੇ ਬਾਕੀ ਜੇਕਰ ਕਿਸੇ ਨੇ ਬੱਕਰੀਆਂ ਖਰੀਦਣੀਆਂ, ਤੁਸੀਂ ਮੰਡੀ ਤੇ ਆ ਸਕਦੇ ਹੋ। ਵੀਰਵਾਰ ਨੂੰ ਮੰਡੀ ਲੱਗਦੀ ਆ ਮੌੜ ਮੰਡੀ ਵਿਖੇ। ਤੇ ਬਾਕੀ ਇਸ ਤੋਂ ਅੱਗੇ ਵੀ ਆਪਾਂ ਤੁਹਾਨੂੰ ਮੰਡੀ ਦਿਖਾਵਾਂਗੇ। ਸੋ ਹਾਂਜੀ ਬਈ, ਇਸ ਤੋਂ ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ। ਕਿਹੜੀ ਨਸਲ ਦੇ ਆ ਬਈ ਇਹ?
ਪਮੇਰੀਅਨ ਆ ਵੀਰੇ ਇਹ।
ਠੀਕ ਹੈ, ਮੇਲ ਕਿ ਫੀਮੇਲ ਕਿਵੇਂ ਆ?
ਮੇਲ ਵੀ ਆ, ਫੀਮੇਲ ਵੀ ਆ।
ਠੀਕ ਆ, ਦੋਨੇ ਹੀ। ਤੇ ਕੀ ਕੀ ਰੇਟ ਕਰਦੇ ਆ?
4000 ਦਾ ਮੇਲ ਹੈ।
ਠੀਕ ਹੈ।
3000 ਰੁਪਏ ਦੀ ਫੀਮੇਲ ਹੈ।
ਠੀਕ ਹੈ, ਤੇ ਕਿੰਨੇ ਕਿੰਨੇ ਕੁ ਚਿਰ ਦੇ ਹੋਣਗੇ ਬੱਚੇ ਵੀ?
ਇਹ 32 33 ਦਿਨ ਦੇ ਆ ਜੀ।
ਠੀਕ ਹੈ, 32 33 ਦਿਨਾਂ ਦੇ ਆ। ਠੀਕ ਹੈ, ਤੇ ਕਿਹੜੀ ਜਗ੍ਹਾ ਤੋਂ ਆਏ ਬਈ ਆਪਾਂ?
ਸੇਖਾ ਬਰਨਾਲੇ ਕੋਲੇ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਬਈ ਆਪਣਾ।
98765 65535 ਜੀ।
ਠੀਕ ਹੈ, ਤੇ ਵੈਸੇ ਹੋਰ ਵੀ ਹੁੰਦੇ ਨਸਲ ਦੇ?
ਹਾਂਜੀ, ਜਿਹੜੇ ਮਰਜ਼ੀ ਜੀ।
ਜਿਹੜੇ ਮਰਜ਼ੀ ਨਸਲ ਦੇ।
ਹਾਂਜੀ ਹਾਂਜੀ, ਜਿਹੜਾ ਮਰਜ਼ੀ।
ਤੇ ਸਟੱਡ ਸਰਵਿਸ ਵਾਸਤੇ ਕਿਸੇ ਨੇ ਕੁੱਤੇ ਉਹ ਵੀ ਹੈਗਾ।
ਉਹ ਵੀ ਹੈਗਾ ਜੀ। ਹਾਂ, ਜਿੱਥੇ ਕਹੋ ਉੱਥੇ ਭੇਜ ਦਿਆਂਗੇ।
ਠੀਕ ਹੈ, ਤੇ ਡਿਲੀਵਰੀ ਹੈ, ਹੋਮ ਡਿਲੀਵਰੀ?
ਆਲ ਇੰਡੀਆ ਡਿਲੀਵਰੀ ਜੀ।
ਠੀਕ ਹੈ। ਸੋ ਹਾਂਜੀ ਬਈ, ਜੇਕਰ ਕਿਸੇ ਨੇ ਡੌਗ ਲੈਣੇ ਤੇ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਹੋਮ ਡਿਲੀਵਰੀ ਬਾਈ ਕਹਿੰਦੇ ਕਰ ਦਿਆਂਗੇ। ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
98765 65535 ਜੀ।
ਸੋ ਹਾਂਜੀ ਬਈ, ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਕਿਸੇ ਵੀ ਨਸਲ ਦਾ ਜਿਹੜਾ ਡੌਗ ਲੈਣਾ, ਤੁਸੀਂ ਨੰਬਰਾਂ ਤੇ ਕਰ ਲਿਓ ਸੰਪਰਕ। ਠੀਕ ਹੈ, ਇਸ ਤੋਂ ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਕਿਹੜੀ ਨਸਲ ਦੇ ਆ ਵੀ ਕਬੂਤਰ ਇਹ?
ਇਹ ਕਿੰਗ ਹੈਗੇ ਆ ਬਈ ਇਹਦੇ ਚ।
ਠੀਕ ਹੈ, ਮਾੜਾ ਨੇੜੇ ਕਰ।
ਤੇ ਲੱਕੇ ਇੱਕ ਤੇ ਕਿੰਗ ਹੈਗੇ।
ਠੀਕ ਹੈ, ਤੇ ਇਹਨਾਂ ਦਾ ਕੀ ਕੀ ਰੇਟ ਹੋਊਗਾ ਬਈ?
ਕਿੰਗ ਦਾ ਵੀਰੇ ਹੈਗਾ 3000 ਰੁਪਇਆ ਜੋੜੇ ਦਾ।
ਜੋੜੇ ਦਾ?
ਹਾਂਜੀ।
ਠੀਕ ਹੈ।
ਲੱਕਾਂ ਦਾ ਹੈਗਾ ਬਾਈ 2000 ਰੁਪਇਆ।
ਠੀਕ ਹੈ, ਤੇ ਉਹ ਆਪਣੇ ਕੋਲ ਹੁੰਦੇ ਹੀ ਰੂਟੀਨ ਚ ਸੇਲ ਵਾਸਤੇ, ਤੇ ਵੈਸੇ ਹੀ ਕਰਨਾ ਹੈ ਕਰੀ?
ਨਹੀਂ, ਸੇਲ ਪਰਚੇਜ ਦਾ ਕੰਮ ਆ ਬਾਈ।
ਸੇਲ ਪਰਚੇਜ ਦਾ ਕੰਮ ਹੀ ਆਉਂਦੇ ਰਹਿੰਦੇ, ਠੀਕ ਹੈ।
ਹਾਂਜੀ। ਹਾਂਜੀ।
ਤੇ ਕਿੱਥੋਂ ਆਏ ਵੀ ਆਪਾਂ, ਕਿਹੜਾ?
ਲਹਿਰੇ ਬੇਗੇ ਤੋਂ ਬਾਈ।
ਠੀਕ ਹੈ, ਤੇ ਮੋਬਾਈਲ ਨੰਬਰ ਬੋਲ ਦਿਓ ਵੀ ਆਪਣਾ।
75894 61651।
ਠੀਕ ਹੈ। ਸੋ ਹਾਂਜੀ ਬਈ, ਜੇਕਰ ਕਿਸੇ ਨੇ ਕਬੂਤਰ ਖਰੀਦਣੇ ਆ, ਸਾਰੀਆਂ ਨਸਲਾਂ ਦੇ ਹੁੰਦੇ ਆਪਣੇ ਕੋਲ?
ਹਾਂਜੀ ਹਾਂਜੀ ਬਾਈ।
ਠੀਕ ਹੈ, ਕਿਸੇ ਨੇ ਵੀ ਕਬੂਤਰ ਖਰੀਦਣਾ ਵੀ ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਠੀਕ ਹੈ। ਇਸ ਤੋਂ ਅੱਗੇ ਤੁਹਾਨੂੰ ਆਪਾਂ ਹੋਰ ਦਿਖਾਵਾਂਗੇ ਮੰਡੀ। ਤੁਸੀਂ ਦੇਖ ਸਕਦੇ ਹੋ ਬੀਟਲ ਬੱਕਰੀਆਂ ਲੰਮੇ ਕੰਨਾਂ ਵਾਲੀਆਂ, ਵਧੀਆ ਕੁਆਲਿਟੀ ਦੇ ਵਿੱਚ ਆ। ਤੇ ਇੱਧਰ ਵੀ ਕਾਫੀ ਜ਼ਿਆਦਾ ਨਗ ਆ ਜਿਹੜੇ ਸੇਲ ਵਾਸਤੇ ਆਏ ਆ। ਡੱਬੇ ਰੰਗ ਦੇ ਵਿੱਚ ਆ, ਕਾਲੇ ਰੰਗ ਦੇ ਵਿੱਚ, ਚਿੱਟੀਆਂ ਅੱਖਾਂ ਦੀਆਂ ਬੱਕਰੀਆਂ ਬਈ। ਬਹੁਤ ਜ਼ਿਆਦਾ ਬੱਕਰੀਆਂ ਸੇਲ ਵਾਸਤੇ ਆਉਂਦੀਆਂ ਇੱਥੇ। ਤੇ ਕੁਆਲਿਟੀ ਤੁਸੀਂ ਚੈੱਕ ਕਰ ਲਓ ਬਈ। ਵੇਖੋ ਬਈ ਬੀਟਲ ਬੱਕਰੀਆਂ। ਤੇ ਇੱਧਰ ਵੀ ਇੱਕ ਬੱਕਰੀ ਹੈ ਬਈ, ਦੋ ਬੱਚੇ ਆ ਇਹਦੇ ਮਗਰ। ਸੂਈ ਵੀ ਹੈ ਬੱਕਰੀ, ਮਗਰ ਦੋ ਬੱਚੇ ਆ। ਤੇ ਇੱਧਰ ਆ ਗਿਆ ਜੀ ਬਰਬਰੀ ਬੱਕਰਾ, ਚਿੱਟਾ ਘੋਨਾ ਬੱਕਰਾ ਵੀ। ਤੇ ਆਹ ਬਰਬਰੀ ਪਾਠਾ। ਤੇ ਵੇਖੋ ਬਈ ਬੱਕਰੇ ਦੇ ਕੰਨਾਂ ਕੁੰਨਾਂ ਦੀ ਕੁਆਲਿਟੀ, ਬਹੁਤ ਚੰਗਾ ਬੱਕਰਾ। ਤੇ ਇਸ ਤੋਂ ਅੱਗੇ ਆ ਇੱਕ ਬੱਕਰੀ ਹੈ ਬਰਬਰੀ, ਇਹ ਅੱਠ ਦੰਦ ਫਰੈਸ਼ ਆ, 2 ਮਹੀਨਿਆਂ ਦੀ ਗੱਭਣ ਆ ਬੱਕਰੀ ਇਹ। ਤੇ ਇਹ ਵੀ ਘੋਨੀ ਬੱਕਰੀ ਵਧੀਆ ਕੁਆਲਿਟੀ ਦੀ ਆ, ਬਾਈਆਂ ਦੀਆਂ ਬੱਕਰੀਆਂ ਇਹ। ਤੇ ਬਾਕੀ ਸਾਰੇ ਤਰ੍ਹਾਂ ਦੀਆਂ ਬੱਕਰੀਆਂ ਜਿਹੜੀ ਮੰਡੀ ਵਿੱਚ ਆਉਂਦੀਆਂ, ਤੁਸੀਂ ਦੇਖ ਲਓ ਬਈ, ਬੀਟਲ, ਬਰਬਰੀ। ਤੇ ਬਾਕੀ ਇਹ ਸੀ ਅੱਜ ਦੀ ਵੀਡੀਓ, ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।